ਆਹ ਨੌਜਵਾਨ ਨੇ ਤਾਂ ਕਰਤਾ ਸ਼ਰਮਨਾਕ ਕਾਰਾ, ਏਮਜ ਹਸਪਤਾਲ ਵਿੱਚ ਲੱਗੇ ਨਰਸ ਦੀ ਨਹਾਉਂਦੇ ਸਮੇਂ ਦੀ ਬਾਥਰੂਮ ਦੀ ਬਣਾ ਲਈ ਵੀਡੀਓ। ਮਾਮਲਾ ਹੈ ਬਠਿੰਡਾ ਦੇ ਏਮਜ ਹਸਪਤਾਲ ਵਿੱਚ ਲੱਗੀ ਇੱਕ ਸਟਾਫ ਨਰਸ ਦਾ, ਜਿਸ ਨੇ ਕਿ ਪੁਲਿਸ ਵਾਲਿਆਂ ਨੂੰ ਸ਼ਿਕਾਇਤ ਦਰਜ ਕਰਵਾਈ ਹੈ ਕਿ ਉਸ ਦੇ ਹੀ ਪੜੋਸੀ ਨੇ ਉਸਦੇ ਬਾਥਰੂਮ ਵਿੱਚ ਨਹਾਉਣ ਸਮੇਂ ਇੱਕ ਮੋਬਾਇਲ ਫੋਨ ਤੇ ਵੀਡੀਓ ਬਣਾ ਲਈ, ਜਿਸ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਉਕਤ ਵਿਅਕਤੀ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਉਸ ਨੂੰ ਕਾਬੂ ਵੀ ਕਰ ਲਿਆ ਗਿਆ ਹੈ। ਇਸ ਮੌਕੇ ਕੀ ਜਾਣਕਾਰੀ ਦਿੱਤੀ ਹੈ ਪੁਲਿਸ ਅਧਿਕਾਰੀਆਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੇ ਕੀ ਮਾਮਲਾ ਕੀ ਸਾਹਮਣੇ ਆਇਆ ਹੈਗਾ ਜਿਹੜਾ ਸਟਾਫ ਨਰਸ ਦਾ ਵੀਡੀਓ ਦਾ ਮਾਮਲਾ ਹੈਗਾ?
ਇੱਕ ਸਾਡੇ ਕੋਲੇ ਕੱਲ ਏਮਜ਼ ਹਸਪੀਟਲ ਦੀ ਸਟਾਫ ਨਰਸ ਨੇ ਸਟੇਟਮੈਂਟ ਲਿਖਾਈ ਆ ਵੀ ਇਹਦੇ ਗੁਆਂਢ 'ਚ ਇੱਕ ਮੁੰਡਾ ਜਸਕਰਨ ਸਿੰਘ ਪੁੱਤਰ ਅਮਨਦੀਪ ਸਿੰਘ ਵਾਸੀ ਇਹ ਜੋਧਪੁਰ ਰੋਮਾਣਾ, ਇਹ ਇੱਥੇ ਸਟਾਫ ਨਰਸ ਜੋਧਪੁਰ ਰੋਮਾਣੇ ਕਿਰਾਏ ਦੇ ਘਰ ਤੇ ਰਹਿੰਦੀ ਹੈ ਤੇ ਇਹ ਮੁੰਡਾ ਇਹਦਾ ਗੁਆਂਢੀ ਹੈ। ਇਹਦੀ ਬਾਥਰੂਮ 'ਚ ਜਦੋਂ ਇਹ ਨਹਾ ਰਹੀ ਸੀ, ਉਦੋਂ ਇਹਨੇ ਖਿੜਕੀ 'ਚ ਫੋਨ ਰੱਖ ਕੇ ਇਹਦੀ ਵੀਡੀਓ ਵਗੈਰਾ ਬਣਾਈ ਆ। ਉਹਦੇ ਸਟੇਟਮੈਂਟ ਦੇ ਆਧਾਰ ਤੇ ਅਸੀਂ FIR register ਕਰ ਲਈ ਆ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਮੋਬਾਈਲ ਫੋਨ ਅਸੀਂ ਕਬਜ਼ੇ 'ਚ ਲੈ ਲਿਆ।
ਸਰ, ਮੋਟਿਵ ਕੀ ਸੀਗਾ ਵੀਡੀਓ ਬਣਾਉਣ ਦਾ?
ਬਾਕੀ ਮੋਟਿਵ ਜਿਹੜਾ ਬਾਕੀ ਅਸੀਂ ਦੋਸ਼ੀ ਤੋਂ ਪੁੱਛਗਿੱਛ ਕਰ ਰਹੇ ਹਾਂ, ਉਹ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਲਿੰਕ ਕੀ ਹੈ ਸਰ ਆਪਸ ਵਿੱਚ ਸਟਾਫ ਨਰਸ ਦਾ ਤੇ ਆਰੋਪੀ ਦਾ?
ਲਿੰਕ ਬਸ ਇਹੀ ਆ ਵੀ ਇਹ ਇਹਦੇ ਗੁਆਂਢ 'ਚ ਰਹਿੰਦਾ ਤੇ ਇਹਦੇ ਬੁਰੀ ਨਜ਼ਰ ਰੱਖਦਾ ਸੀ ਬਸ।
ਮੋਬਾਈਲ ਮੂਲ ਸਰ ਮਿਲ ਗਿਆ ਸਾਰਾ ਕੁਝ ਵੀਡੀਓ?
ਮੋਬਾਈਲ ਵਗੈਰਾ ਅਸੀਂ ਜੋ ਸਾਰਾ ਦੋਸ਼ੀ ਅਰੈਸਟ ਕਰ ਲਿਆ, ਮੋਬਾਈਲ ਅਸੀਂ ਕਬਜ਼ੇ 'ਚ ਲੈ ਲਿਆ।
ਕੋਈ ਵਾਇਰਲ ਵੂਰਲ ਤਾਂ ਨਹੀਂ ਕੀਤੀ ਵੀਡੀਓ ਸਰ ਹੁਣ ਤੱਕ?
ਨਹੀਂ ਨਹੀਂ, ਫਿਲਹਾਲ ਤਾਂ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ ਵਾਇਰਲ ਕਰਨ ਬਾਰੇ, ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪੁੱਛਗਿੱਛ ਕਰ।
ਕਾਰਵਾਈ ਕੀ ਹੋਈ ਸਰ ਇਹ ਹੁਣ?
ਇਹਦੇ ਤੇ ਅਸੀਂ FIR register ਕਰ ਲਈ ਤੇ ਬਸ ਠੀਕ।